ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬਸੰਤ ਮਹੱਲਾ ਨੌਵਾਂ ਦੀ ਵਿਚਾਰ ਇੰਜ ਸਰਵਣ ਕਰਨਾ ਜੀ। ਪਾਪੀ ਹੀਐ ਮਹਿ ਕਾਮ ਵਸਾਏ। ਪਾਪੀ ਹਿਰਦੇ ਦੇ ਉੱਪਰ ਹਮੇਸ਼ਾ ਹੀ ਇਹ ਪਾਪੀ ਕਾਮ ਵਾਸ਼ਨਾ ਜਿਹੜੀ ਉਹ ਵਸੀ ਰਹਿੰਦੀ ਹੈ। ਐਸੇ ਮਨੁੱਖ ਦੇ ਜਿਹਦੇ ਹਿਰਦੇ ਉੱਪਰ ਹਮੇਸ਼ਾ ਕਾਮ ਕ੍ਰੋਧ ਇਹ ਵਸਿਆ ਹੈ, ਸਤਿਗੁਰੂ ਜੀ ਕਹਿੰਦੇ ਭਾਈ ਉਸ ਪਾਪੀ ਦੇ ਹੀਐ, ਹੀਐ ਅੰਦਰ, ਹਿਰਦੇ ਦੇ ਅੰਦਰ ਹਮੇਸ਼ਾ ਕਾਮ ਟਿਕਿਆ ਰਹਿੰਦਾ ਹੈ। ਮਨ ਚੰਚਲ ਯਾ ਤੇ ਗਹਿਓ ਨ ਜਾਏ। ਇਸ ਵਾਸਤੇ ਉਹਦਾ ਜਿਹੜਾ ਚੰਚਲ ਮਨ ਹੈ ਉਹ ਕਾਬੂ ਵਿੱਚ ਨਹੀਂ ਆ ਸਕਦਾ। ਗੁਰੂ ਪਿਆਰਿਓ, ਜੇ ਕਿਸੇ ਚੀਜ਼ ਦੇ ਉੱਪਰ ਕੋਈ ਮੋਟੀ ਪਰਤ ਚੜ੍ਹੀ ਹੋਵੇ ਤੇ ਉਸ ਦੇ ਉੱਪਰ ਅੰਮ੍ਰਿਤ ਜਲ ਪਾਈ ਜਾਈਏ, ਛਿੜਕੀ ਜਾਈਏ, ਤੇ ਉਹ ਅੰਦਰ ਜਿਹੜੀ ਵਸਤ ਹੈ ਉਸ ਦੇ ਤੱਕ ਨਹੀਂ ਪਹੁੰਚ ਸਕਦਾ। ਇਸੇ ਤਰ੍ਹਾਂ ਹੀ ਗੁਰੂ ਦਾ ਸ਼ਬਦ ਹੈ ਜਿਹੜਾ, ਗੁਰੂ ਦਾ ਪਾਵਨ ਉਪਦੇਸ਼ ਹੈ, ਉਹ ਐਸੇ ਹਿਰਦੇ ਤੱਕ ਨਹੀਂ ਪਹੁੰਚਦਾ ਜਿਹਦੇ ਤੇ ਸਦਾ ਕਾਮ ਵਾਸ਼ਨਾ, ਕਾਮ ਵਿਕਾਰ ਇਹ ਵਸੇ ਰਹਿੰਦੇ ਨੇ, ਕਿਉਂਕਿ ਉਹ ਮਨੁੱਖੀ ਮਨ ਨੂੰ ਇਸ ਤਰ੍ਹਾਂ ਭਰਮਾਈ ਫਿਰਦੇ ਨੇ ਕਿ ਉਹਨਾਂ ਤੇ ਗੁਰੂ ਦੇ ਸ਼ਬਦ ਦਾ, ਗੁਰੂ ਦੇ ਪਾਵਨ ਉਪਦੇਸ਼ ਦਾ ਅਸਰ ਨਹੀਂ ਹੁੰਦਾ ਤੇ ਇਹ ਮਨ ਵਸ ਵਿੱਚ ਨਹੀਂ ਆਉਂਦਾ। ਜੋਗੀ ਜੰਗਮ ਅਰ ਸੰਨਿਆਸ। ਹੇ ਭਾਈ, ਜਿਹੜੇ ਆਪਣੇ ਆਪ ਨੂੰ ਸੁਰਤੀਆਂ ਲਾ ਕੇ ਉਸ ਪਰਮਾਤਮਾ ਵਾਹਿਗੁਰੂ ਨਾਲ ਜੁੜੇ ਹੋਏ ਮਹਿਸੂਸ ਕਰਦੇ ਨੇ ਜਾਂ ਜੁੜਿਆ ਹੋਇਆ ਸਿੱਧ ਕਰਦੇ ਨੇ, ਜੰਗਮ ਜਿਹੜੇ ਭਾਈ ਟੱਲੀਆਂ ਵਜਾ ਵਜਾ ਕੇ ਦਰ ਦਰ ਦੇ ਉੱਪਰ ਭਿੱਖਿਆ ਮੰਗ ਕੇ ਆਪਣੇ ਆਪ ਨੂੰ ਨਿਰਮਾਣਤਾ ਦੇ ਵਿੱਚ ਲਿਜਾ ਕੇ ਪ੍ਰਮਾਤਮਾ ਦੀ ਭਗਤੀ ਕਰਦੇ ਨੇ। ਅਰ ਸੰਨਿਆਸ, ਸੰਨਿਆਸ ਭਾਵ ਜਿਨ੍ਹਾਂ ਨੇ ਇਹ ਸੰਸਾਰ ਤੋਂ ਪਾਸਾ ਕਰ ਲਿਆ, ਸੰਨਿਆਸ ਲੈ ਲਿਆ, ਘਰ ਬਾਰ ਸਾਰਾ ਕੁਝ ਛੱਡ ਕੇ ਜੋ ਜੰਗਲਾਂ ਦੇ ਵਿੱਚ ਚਲੇ ਗਏ। ਸਭ ਹੀ ਪਰ ਡਾਰੀ ਇਹ ਫਾਸ। ਇਹਨਾਂ ਸਾਰਿਆਂ ਦੇ ਉੱਪਰ ਹੀ ਇਸ ਕਾਮ ਨੇ ਇਹ ਫਾਹੀ ਸੁੱਟੀ ਹੋਈ ਹੈ। ਇਹ ਮਨ ਹੈ ਜਿਹੜਾ, ਕਿਉਂਕਿ ਇਹਦੇ ਇਹੀ ਵੱਡੇ ਹਥਿਆਰ ਨੇ ਗੁਰੂ ਪਿਆਰਿਓ, ਤੇ ਇਹ ਮਨ ਹੈ ਜਿਹੜਾ ਇਹਨਾਂ ਹਥਿਆਰਾਂ ਨੂੰ ਵਰਤ ਕੇ ਹੀ ਮਨੁੱਖ ਦੀ ਬੁੱਧੀ ਨੂੰ ਆਪਣੇ ਕਾਬੂ ਵਿੱਚ ਕਰ ਲੈਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਭ ਹੀ ਪਰ ਡਾਰੀ ਇਹ ਫਾਸ, ਸਾਰਿਆਂ ਦੇ ਉੱਪਰ ਹੀ ਇਹ ਮਨ ਨੇ ਕਾਮ ਦੀ ਫਾਹੀ ਸਿੱਟੀ ਹੋਈ ਹੈ। ਜਿਹ ਜਿਹ ਹਰ ਕੋ ਨਾਮ ਸਮਾਰ।
ਪਰ ਭਾਈ, ਜਿਨ੍ਹਾਂ ਨੇ ਪਰਮਾਤਮਾ ਨੂੰ ਹਿਰਦੇ ਤੇ ਵਸਾਇਆ, ਜਿਨ੍ਹਾਂ ਨੇ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਿਆ ਹੈ, ਜੇਹ ਜੇਹ ਹਰ ਕੋ ਨਾਮ ਸੰਭਾਰ, ਜਿਨ੍ਹਾਂ ਜਿਨ੍ਹਾਂ ਨੇ ਭਾਈ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਤੇ ਵਸਾਇਆ ਹੈ, ਤੇ ਭਵ ਸਾਗਰ ਉਤਰੇ ਪਾਰ। ਉਹ ਸਾਰੇ ਹੀ ਇਹ ਦੁੱਖਾਂ ਦੇ, ਡਰਾਂ ਦੇ ਸਾਗਰ, ਸੰਸਾਰ ਸਾਗਰ, ਸੰਸਾਰ ਸਮੁੰਦਰ ਨੂੰ, ਵਿਕਾਰਾਂ ਦੇ ਸਮੁੰਦਰ ਨੂੰ ਭਾਈ ਪਾਰ ਕਰ ਜਾਂਦੇ ਨੇ, ਲੰਘ ਜਾਂਦੇ ਨੇ। ਉਹ ਇਹ ਲੰਘ ਕੇ ਗੁਰੂ ਦੇ ਦਰ ਤੇ ਪਹੁੰਚ ਜਾਂਦੇ ਹਨ। ਜਨ ਨਾਨਕ ਹਰ ਕੀ ਸਰਣਾਏ। ਗੁਰੂ ਸਾਹਿਬ ਕਹਿੰਦੇ ਨੇ ਭਾਈ, ਉਹ ਜਿਹੜਾ ਪਰਮਾਤਮਾ ਦਾ ਦਾਸ ਹੈ ਨਾ, ਪਰਮਾਤਮਾ ਦਾ ਜੋ ਸਿਮਰਨ ਕਰਨ ਵਾਲਾ ਹੈ, ਜਿਹਨੇ ਆਪਣੇ ਹਿਰਦੇ ਤੇ ਪਰਮਾਤਮਾ ਦੀ ਯਾਦ ਨੂੰ ਵਸਾਇਆ, ਉਹ ਹਮੇਸ਼ਾ ਪਰਮਾਤਮਾ ਦੀ ਸ਼ਰਨ ਤੇ ਪਿਆ ਰਹਿੰਦਾ ਹੈ। ਉਹਦੀ ਸ਼ਰਨ ਵਿੱਚ ਰਹਿ ਕੇ ਸਦਾ ਉਹ ਅਰਦਾਸ ਬੇਨਤੀ ਕਰਦਾ ਰਹਿੰਦਾ ਹੈ। ਦੀਜੈ ਨਾਮ ਰਹੈ ਗੁਣ ਗਾਏ। ਕੀ ਬੇਨਤੀ ਕਰਦਾ ਹੈ ਕਿ ਹੇ ਪ੍ਰਭੂ, ਹੇ ਪ੍ਰਮਾਤਮਾ, ਮੈਨੂੰ ਪਤਾ ਹੈ ਕਿ ਜਿਨ੍ਹਾਂ ਦੇ ਹਿਰਦਿਆਂ ਤੇ ਤੇਰੀ ਯਾਦ ਨਹੀਂ, ਉਹਨਾਂ ਨੂੰ ਇਸ ਪਾਪੀ ਕਾਮ ਨੇ, ਵਿਕਾਰਾਂ ਨੇ ਤੇਰੇ ਤੋਂ ਦੂਰ ਕਰਕੇ ਉਹਨਾਂ ਦਾ ਜੀਵਨ ਵਿਅਰਥ ਗਵਾ ਦਿੱਤਾ। ਇਸ ਕਰਕੇ ਇਹ ਕਿਰਪਾ ਕਰਿਓ ਕਿ ਮੇਰੇ ਹਿਰਦੇ ਅੰਦਰ, ਮੇਰੀ ਮੱਤ ਉੱਪਰ, ਮੇਰੇ ਮਨ ਉੱਪਰ ਜਿਹੜਾ ਤੇਰਾ ਸਦਾ ਵਾਸ ਰਵੇ ਤੇ ਮੈਂ ਤੇਰੇ ਹੀ ਸਦਾ ਗੁਣ ਗਾਉਂਦਾ ਰਵਾਂ, ਤਾਂ ਕਿ ਮੈਂ ਇਹਨਾਂ ਸਾਰੇ ਕਾਮਾਦਿਕ ਜਿਹੜੇ ਗੁਣ ਨੇ, ਵਿਸ਼ੇ ਵਿਕਾਰ ਨੇ, ਇਹਨਾਂ ਤੋਂ ਬਚਿਆ ਰਵਾਂ ਤੇ ਕੇਵਲ ਤੇਰਾ ਹੀ ਭੈ ਮੰਨਾਂ। ਦੁਨੀਆ ਦੇ ਵਿੱਚ ਮੈਂ ਹੋਰ ਕਿਸੇ ਦੇ ਦਰ ਦਾ ਮੁਥਾਜ ਨਾ ਹੋਵਾਂ। ਸੋ ਜਿਹੜੇ ਗੁਰੂ ਦੇ ਪਿਆਰੇ ਹੁੰਦੇ ਨੇ ਗੁਰੂ ਪਿਆਰ ਵਾਲਿਓ, ਉਹ ਕੇਵਲ ਪਰਮਾਤਮਾ ਦੇ, ਆਪਣੇ ਗੁਰੂ ਦੇ ਚਰਨਾਂ ਵਿੱਚ ਢਹਿ ਕੇ ਇਹ ਅਰਦਾਸ, ਇਹ ਬੇਨਤੀ ਕਰਦੇ ਨੇ ਕਿ ਹੇ ਅਕਾਲ ਪੁਰਖ ਜੀ, ਇਹ ਸੰਸਾਰ ਦੇ ਵਿੱਚ ਕਿਸੇ ਵੀ ਮਨੁੱਖ ਦੇ ਇਹ ਜ਼ੋਰ ਨਹੀਂ ਹੈ, ਕੋਈ ਬਲ ਨਹੀਂ ਹੈ ਕਿ ਕੋਈ ਛੁੱਟ ਸਕੇ, ਕੋਈ ਇਹਨਾਂ ਵਿਕਾਰਾਂ ਤੋਂ ਪਾਸੇ ਰਹਿ ਸਕੇ। ਕੇਵਲ ਤੁਹਾਡੀ ਕਿਰਪਾ ਦੇ ਨਾਲ, ਕੇਵਲ ਆਪ ਜੀ ਦੀ ਰਹਿਮਤ ਦੇ ਸਦਕਾ ਹੀ ਕੋਈ ਮਨੁੱਖ ਇਹਨਾਂ ਵਿਕਾਰਾਂ ਤੋਂ ਬਚ ਕੇ ਆਪਣਾ ਜੀਵਨ ਸਫਲਾ ਕਰ ਸਕਦਾ ਹੈ। ਸੋ ਇਹੋ ਹੀ ਅਰਦਾਸ ਅਸੀਂ ਵੀ ਜਦੋਂ ਗੁਰੂ ਦੇ ਸਨਮੁਖ ਜਾਈਏ, ਇਹੋ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਜੀ, ਕੇਵਲ ਆਪਣਾ ਨਾਮ ਦੇਹੋ, ਵਿਸਰ ਨਹੀਂ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇੰਨੀ ਬੇਨਤੀ ਪ੍ਰਵਾਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਦੇਹੋ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।